ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਲੋ ਜੀ, ਮੈਂ ਆਪਣੀ ਕਰ ਲਈ ਇੱਧਰ ਪੈਕਿੰਗ ਤੇ ਆਪਾਂ ਹੁਣ ਅੱਜ ਜਾ ਰਹੇ ਹਾਂ। ਮੇਰੇ ਉਹ ਤਾਇਆ ਜੀ ਦਾ ਮੁੰਡਾ ਤੇ ਤਾਇਆ ਦੋਨੇ ਆ ਰਹੇ ਨੇ, ਯਾਨੀ ਕਿ ਮੇਰੇ ਪਾਪਾ ਤੇ ਮੇਰਾ ਭਰਾ। ਕਿਉਂਕਿ ਪਹਿਲਾਂ ਨਾ ਮੈਂ ਕਿਹਾ ਸੀਗਾ ਵੀ ਮੈਂ 15 ਕੁ ਦਿਨ ਠਹਿਰ ਕੇ ਆਉਂਗੀ, ਤਾਂ ਉਹ ਕਹਿੰਦੇ ਵੀ ਨਹੀਂ, ਵੀ ਆਉਣਾ ਏ, ਵੀ ਇੱਥੇ ਤਾਂ ਸਾਰੇ ਵੀ ਸਾਰਿਆਂ ਨੂੰ ਚੋ ਚੜਿਆ ਪਿਆ ਏ, ਤੂੰ ਜਵਾਬ ਦੇ ਰਹੀ ਆ ਹਨਾ। ਤੇ ਇੱਥੇ ਵੀ ਯੂਵੀ ਨੂੰ ਹਜੇ ਮੈਂ ਕੋਈ ਨਹੀਂ ਦੱਸਿਆ ਸੀਗਾ। ਪਹਿਲਾਂ ਮੈਂ ਜਦ ਜਵਾਬ ਦਿਆ, ਫਿਰ ਯੂਵੀ ਆਇਆ ਵੀ ਉਹ ਵੀ ਉਹ ਹੋ ਜਾਊਗਾ, ਕਿਉਂਕਿ ਇਹ ਡੇਲੀ ਡੇਲੀ ਉਹ ਕਰਦਾ ਤੀ, ਮੰਮਾ ਮਾਮੂ ਨੂੰ ਫੋਨ ਕਰੋ, ਮੰਮਾ ਮਾਮੂ, ਇਹਨੂੰ ਚੋ ਚੜਿਆ ਵਾ ਤਾਂ ਬਾਹਲਾ ਹਨਾ, ਕਿਉਂਕਿ ਕਾਫੀ ਸਾਲ ਹੋ ਗਏ ਵਿਚਾਰਾ ਕਿਤੇ ਨਹੀਂ ਜਾਂਦਾ ਤਾਂ ਹਨਾ, ਕਿਤੇ ਗਿਆ ਨਹੀਂ ਹੈਗਾ। ਇਸ ਕਰਕੇ ਬਸ ਇੱਥੇ ਹੀ ਅਸੀਂ ਰਾਣੀ ਮਾਸੀ ਕੋਲ ਚਲੇ ਜਾਂਦੇ ਤੇ ਜਾਂ ਕਿਸੇ ਹੋਰ ਰਿਸ਼ਤੇਦਾਰੀ 'ਚ ਜਾਣਾ ਉੱਥੇ ਵਗ ਜਾਂਦੇ, ਤੇ ਉਹ ਨਹੀਂ ਇਹ ਕਦੇ ਵੀ ਉੱਧਰਲੀ ਸਾਈਡ ਹਨਾ, ਵੀ ਜਿਵੇਂ ਆਪਣੇ ਪਿੰਡਾਂ ਦੇ ਨਾਨਕੇ ਕਦੇ ਗਿਆ ਹੋਵੇ ਹਨਾ। ਤੇ ਕਿੰਨੇ ਸਾਲ ਉਹ ਹੋ ਗਏ। ਚੱਲ ਕੋਈ ਗੱਲ ਨਹੀਂ, ਫਿਰ ਵੀ ਕਾਫੀ ਚਿਰਾਂ ਬਾਅਦ ਚੱਲ ਐ ਮਜਬੂਰੀਆਂ ਹੁਣ ਜਾਈ, ਭਰਾ ਨਾਲੇ ਸਾਰਾ ਕੁਝ ਹੁੰਦਾ ਹੈ ਹਨਾ। ਚੱਲ ਕੋਈ ਗੱਲ ਨਹੀਂ, ਪਰ ਆਪਣਾ ਮੇਰਾ ਵੀ ਬਹੁਤ ਜੀ ਕਰਦਾ ਹੁੰਦਾ ਤਾਂ ਵੀ ਮੈਂ ਆਪਣਾ ਆਪਣਾ ਪਿੰਡ ਦੇਖਣਾ ਜਾਂ ਹਨਾ ਕਦੇ ਵੀ, ਤਾਂ ਕਰਕੇ ਅੱਜ ਉਹ ਦਿਨ ਆ ਗਿਆ ਮੇਰੇ ਲਈ। ਤੇ ਮੈਂ ਉੱਦਣ ਦੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਮੈਨੂੰ ਦਿਖਣਾ ਹੀ ਨਹੀਂ ਹੈਗਾ ਜਾਂ ਆਪਾਂ ਉੱਧਰ ਕਦੇ ਜਾਣਾ ਹੀ ਨਹੀਂ, ਜਾਂਦੇ ਰਹਿੰਦੇ ਆ ਉੱਧਰ ਵੀ, ਗੇੜੇ ਲਾਉਂਦੇ ਰਹਿੰਦੇ ਆ। ਮਤਲਬ ਉਹ ਗੱਲ ਹੁੰਦੀ ਹੈ ਵੀ ਜਿਵੇਂ ਆਪਾਂ ਰਹਿਣ ਚਲੇ ਗਏ ਤੇ ਆਪਾਂ ਆਪਣਾ ਪਿੰਡ ਦੇਖਣ ਜਾਣਾ ਹਨਾ, ਵੀ ਆਪਣਾ ਸਾਰੇ ਜਿੱਧਰ ਆਪਾਂ ਪਹਿਲਾਂ ਛੋਟੇ ਹੁੰਦੇ ਸਾਰੇ ਘਰਾਂ 'ਚ ਜਾਂਦੇ ਹੁੰਦੇ ਤੇ ਸਾਰੇ ਕਿਤੇ ਹਨਾ, ਗਲੀਆਂ ਗਲੀਆਂ 'ਚ ਸਕੂਲ ਪੜ੍ਹਦੇ ਹੁੰਦੇ ਤੇ ਸਾਰਿਆਂ ਨੂੰ ਮਤਲਬ ਐਦਾਂ ਕੁਛ ਵੀ ਨਹੀਂ ਦੇਖਿਆ ਦਾ ਹੁਣ, ਪਰ ਮੇਰਾ ਉਹ ਸਾਰਾ ਕੁਝ ਦੇਖਣ ਨੂੰ ਜੀ ਕਰ ਰਿਹਾ ਤਾਂ ਕਿੰਨੇ ਦਿਨ ਹੋ ਵੀ ਕਿੰਨਾ ਚਿਰ ਹੋ ਗਿਆ ਮੇਰਾ ਸਾਰਾ ਕੁਝ ਉਹ ਸਾਰਾ ਕੁਝ ਦੇਖਣ ਨੂੰ ਜੀ ਕਰ ਰਿਹਾ ਆਪਣੇ ਪਿੰਡ ਜਾ ਕੇ, ਵੀ ਜਦ ਅਸੀਂ ਛੋਟੇ ਹੁੰਦੇ ਤੇ ਸਕੂਲ ਜਾਂਦੇ ਤੇ ਉਹ ਗਲੀਆਂ ਦੇਖਣ ਨੂੰ ਜੀ ਕਰ ਰਿਹਾ ਤਾਂ ਵੀ ਉਹ ਚੀਜ਼ ਨਹੀਂ ਆਪਾਂ ਦੇ, ਉਹ ਚੀਜ਼ ਤਾਂ ਮੈਨੂੰ ਵੀ ਉਹ ਚੀਜ਼ ਪਤਾ ਨਹੀਂ ਕਦੇ ਦਿਖੂ ਪਤਾ ਨਹੀਂ ਨਹੀਂ ਮੈਨੂੰ ਹਨਾ। ਵੀ ਹੁਣ ਮੈਂ ਪਰ ਹੁਣ ਉਹ ਚੀਜ਼ ਦੇਖ ਸਕੂੰਗੀ, ਨਾਲੇ ਮੈਂ ਯੂਵੀ ਨੂੰ ਦਿਖਾਉਂਗੀ ਵੀ ਮਾਂ ਇੱਧਰ ਨੂੰ ਸਕੂਲ ਜਾਇਆ ਕਰਦੀ। ਚਲੋ ਬਈ, ਤੇ ਬਸ ਹੁਣ ਆਪਾਂ ਪੈਕਿੰਗ ਕਰ ਲਈ। ਯੂਵੀ ਦੀਆਂ ਦੋ ਟੀ-ਸ਼ਰਟਾਂ ਬਸ ਆਹੀ ਪਾਉਂਗੀ, ਕਿਉਂਕਿ ਉੱਥੇ ਯੂਵੀ ਦੀਆਂ ਨਾ ਘਰ ਪਾਣੇ ਨੂੰ ਲੈਣੀਆਂ ਏ, ਸਾਰੀਆਂ ਨਾ ਉੱਚੀਆਂ ਹੋ ਗਈਆਂ, ਤਾਂ ਕਰਕੇ ਫਿਰ ਅਸੀਂ ਇੱਥੋਂ ਨਹੀਂ ਲਈਆਂ। ਇੱਥੇ ਫਿਰ ਦੂਜੇ ਮੈਂ ਆਹ ਕੱਪੜੇ ਲੈ ਲਏ ਆਉਣ ਜਾਣ ਵਾਲੇ, ਮਤਲਬ ਇਹ ਚੱਲ ਐ ਥੋੜ੍ਹੇ ਜਿਹੇ ਮਹਿੰਗੇ ਆਏ ਵੀ ਆ, ਪਰ ਆਉਣ ਜਾਣ ਨੂੰ ਠੀਕ ਹੈ, ਆਉਣ ਜਾਣ ਤਾਂ ਵਧੀਆ, ਨਾਲ ਕੁਆਲਿਟੀ ਵਧੀਆ ਹੁੰਦੀ ਆ। ਹੁਣ ਇਹਦੇ ਕੱਪੜੇ ਨਾ ਛੇਤੀ ਉੱਚੇ ਜਿਹੇ ਹੋ ਜਾਂਦੇ ਆ, ਵੀ ਇਹ ਵੱਧਦਾ ਏ, ਇਸ ਕਰਕੇ ਫਿਰ ਹੁਣ ਇਹਦੇ ਐਨੇ ਮੈਂ ਲੈ ਨਹੀਂ ਰਹੀ ਤੀ ਜਮਾ, ਐਤਕੀ ਤਾਂ ਬਿਲਕੁਲ ਵੀ ਇਹਦੇ ਕੋਲ ਕੱਪੜੇ ਨਹੀਂ ਤੇ। ਫਿਰ ਐ ਹੁਣ ਉੱਥੇ ਤੇ ਮੈਂ ਲੈ ਲੂੰਗੀ, ਹੁਣ ਉੱਥੇ ਦੇ ਘਰ ਪਾਉਣ ਵਾਲੀਆਂ ਜਿਵੇਂ ਹਨਾ, ਆਪਾਂ ਨੂੰ ਸੇਲ 'ਚ ਮਿਲ ਜਾਂਦੀਆਂ ਨੇ, ਵਧੀਆ ਮਿਲ ਜਾਂਦੀਆਂ ਨੇ ਉੱਧਰ, ਵਰਾਇਟੀ ਸੇਲਾਂ ਵੀ ਵੱਧ ਲੱਗਦੀਆਂ ਨੇ ਹਨਾ, ਵਰਾਇਟੀ ਵਧੀਆ ਮਿਲ ਜਾਂਦੀ ਆ। ਤੇ ਉੱਥੇ ਬਹੁਤ ਜ਼ਿਆਦਾ ਅਸੀਂ ਐਕਸਾਈਟਡ ਆ ਜਾਣ ਨੂੰ ਬਹੁਤ ਜ਼ਿਆਦਾ, ਮੈਂ ਆਪਣਾ ਗੁਰਦੁਆਰਾ ਵੀ ਦੇਖਣ ਨੂੰ। ਤੇ ਬਸ ਉਹ ਲੈਣ ਆ ਰਹੇ ਨੇ, ਮੈਂ ਸਬਜ਼ੀ ਭਾਜੀ ਧਰਤੀ, ਸਬਜ਼ੀ ਧਰਤੀ ਬਣਾ ਕੇ ਰੱਖਤੀ। ਤੇ ਪਾਪੇ ਦਾ ਮਨ ਸੀਗਾ ਮੇਰੇ ਦਾ ਵੀ ਮੈਂ ਗਗਨੀ ਦੇ ਹੱਥ ਦੀਆਂ ਕਚੌਰੀਆਂ ਖਾਣੀਆਂ, ਤੇ ਆਲੂ ਬਾਲ ਤੇ ਜਦ ਆਣਗੇ ਬਸ ਟਾਈਮ ਤੇ ਉਦੋਂ ਹੀ ਕਚੌਰੀਆਂ ਲਾ ਦੂੰਗੀ ਮੈਂ ਉਹਨਾਂ ਦੀਆਂ। ਉਹ ਮੈਂ ਮਟਰ ਪਨੀਰ ਦੀ ਸਬਜ਼ੀ ਬਣਾ ਲਈ। ਤੇ ਬਾਕੀ ਤੇ ਉਹਨਾਂ ਦੇ ਮਤਲਬ ਵੀ ਮੇਰੇ ਭਤੀਜਾ ਭਤੀਜੀ ਆ ਹਨਾ ਜਿਹੜੇ, ਉਹ ਵੀ ਇੰਨਾ ਚੋ ਚੜਿਆ, ਭਤੀਜੀ ਨੂੰ ਤਾਂ ਬਾਲਾ ਚੋ ਚੜਿਆ ਹੋਇਆ। ਉਹ ਵੀ ਮਤਲਬ ਨਾ ਪਤਾ ਨਹੀਂ ਕਿੰਨੇ ਦਿਨ ਹੋ ਗਏ, ਰੋਜ਼ ਉਹਦੀ ਮੰਮੀ ਕਹਿੰਦੀ ਆ ਵੀ ਇਹਨੂੰ ਦੀਦੀ ਇਹਨੂੰ ਨੀਂਦ ਨਹੀਂ ਆਉਂਦੀ ਰੋਜ਼ ਰਾਤ ਨੂੰ ਵੀ ਕਿੱਦਣ ਉਹ ਦਿਨ ਆਊਗਾ ਮੈਂ ਬੂਜੀ ਨੂੰ ਲੈਣ ਜਾਊਂਗੀ। ਅੱਜ ਉਹ ਵੀ ਨਾਲ ਆਊਗੀ, ਕਹਿੰਦੀ ਮੈਂ ਵੀ ਆਊਂਗੀ, ਤੁਸੀਂ ਮੈਨੂੰ ਨਹੀਂ ਕਿਹਾ। ਪਹਿਲਾਂ ਮੈਂ ਉਹਨੂੰ ਕਿਹਾ ਨਹੀਂ ਹੈਗਾ, ਪਹਿਲਾਂ ਮੈਂ ਮਤਲਬ ਰਮਨ ਔਰ ਪਾਪੇ ਨੇ ਆਉਣਾ ਤਾਂ ਫਿਰ ਕਹਿੰਦੀ ਮੈਨੂੰ ਬੂਜੀ ਨੇ ਬੁਲਾਇਆ ਨਹੀਂ ਹੈਗਾ। ਫਿਰ ਮੈਂ ਕਿਹਾ ਨਹੀਂ ਤੂੰ ਵੀ ਆ ਜੀ ਨਾਲ। ਉਹਨੂੰ ਵੀ ਬਹੁਤ ਜ਼ਿਆਦਾ ਚੋਅ ਚੜਿਆ ਪਿਆ ਹੈ ਹਨਾ ਵੀ ਮੈਂ ਯੂਵੀ ਵੀਰੇ ਨੂੰ ਮਿਲੂੰਗੀ, ਬੂਜੀ ਨੂੰ ਆਊਗੀ। ਆਪਣੀਆਂ ਉਹਦੀਆਂ ਮਤਲਬ ਦੋ ਸਗੀ, ਉਹ ਮੇਰੇ ਤਾਏ ਦੀਆਂ ਦੋ ਕੁੜੀਆਂ ਨੇ, ਸਗੀਆਂ ਬੂਜੀਆਂ ਨੇ ਜਿਹੜੀਆਂ ਉਹਦੀਆਂ ਭੂਆ ਨੇ, ਤੇ ਉਹਨਾਂ ਨੂੰ ਵੀ ਕਹਿੰਦੀ ਇਹ ਭੁੱਲ ਗਈ, ਉਹਨਾਂ ਨੂੰ ਵੀ ਫੋਨ ਕਰ ਕਰਕੇ ਕਹਿੰਦੀ ਹੈ ਵੀ ਤੁਸੀਂ ਮੇਰੀ ਬੂਜੀਆਂ ਨਹੀਂ ਹੈਗੀਆਂ, ਮੇਰੀ ਤਾਂ ਗਗਨੀ ਬੂਜੀ ਆ। ਕਹਿੰਦੀ ਉੱਥੇ ਵੀ ਟਿਊਸ਼ਨ ਤੇ ਵੀ ਦੱਸਿਆ ਹੀ, ਸਾਰਿਆਂ ਨੂੰ ਦੱਸੀ ਜਾਂਦੀ ਹੈ ਇੱਥੇ ਅੱਜ ਮੇਰੀ ਬੂਜੀ ਆਊਗੀ, ਮੇਰੀ ਬੂਜੀ ਆਊਗੀ ਕੱਲ੍ਹ ਨੂੰ ਮੇਰੀ ਬੂਜੀ। ਦੇਖ ਲਓ ਜਿਹੜੇ ਨਿਆਣੇ ਨੂੰ ਆਪਾਂ ਕਦੇ ਮਿਲੇ ਨਹੀਂ ਹੈਗੇ, ਉਹਨੇ ਸਿਰਫ ਟੀਵੀ 'ਚ ਦੇਖ ਦੇਖ ਕੇ ਮੇਰੇ ਨਾਲ ਇੰਨਾ ਪਿਆਰ ਪਾ ਲਿਆ ਵੀ ਆਹ ਮੇਰੀ ਬੂਜੀ ਹੈ, ਸਾਰਿਆਂ ਨੂੰ ਦੱਸਦੀ ਹੈ ਵੀ ਆਹ ਮੇਰੀ ਬੂਜੀ ਹੈ। ਮੇਰੇ ਵਲੌਗ ਦੇਖੇ ਬਿਨਾਂ ਉਹ ਰੋਟੀ ਨਹੀਂ ਖਾਂਦੀ ਹੈਗੀ। ਕਿੰਨਾ ਲਿਆਓ ਰਮਨ ਨੇ, ਉਹ ਨਹੀਂ ਆ ਗਏ, ਰੁਕ ਜਾਓ। ਛੇਤੀ ਲਿਆ ਛੇਤੀ। ਨਵੀਂ ਗੱਡੀ ਲੈ ਕੇ ਆਇਆ ਇਹ ਪਹਿਲੀ ਵਾਰ। ਉਹ ਉੱਥੇ ਲਾ ਦੇ।
ਸਤਿ ਸ਼੍ਰੀ ਅਕਾਲ ਨਾਨੂ।
ਕਾਹਨੂੰ ਮੈਂ ਇੱਧਰ ਬਣਾਉਣ ਲੱਗੀ ਹੁਣ ਨਾ ਚਾਹ ਸੋਰੀ ਬਣਾ ਲਈ। ਹੁਣ ਆਪਾਂ ਸਮਾਨ ਜਿਹਾ ਰੱਖ ਦਈਏ। ਆਹਾ ਰਮਨੇ ਉਹਨੇ ਲੈ ਕੇ ਆਏ ਨੇ ਡੱਬਾ, ਨਵੀਂ ਗੱਡੀ ਲੈ ਕੇ ਆਏ ਨੇ, ਨਾਲੇ ਫਿਰ ਫਰੂਟ ਲਿਆਏ, ਬਾਕੀ ਆਪਾਂ ਫਰਿੱਜ 'ਚ ਲਾਤੇ। ਅਸੀਂ ਤਾਂ ਨਾਲੇ ਵਗ ਜਾਂਗੇ। ਤੇ ਇੱਧਰ ਚਾਹ ਬਣ ਗਈ। ਦੁਪਹਿਰ ਦਾ ਨਾ 1 ਵੱਜ ਗਿਆ ਤੇ ਅਸੀਂ ਇੱਧਰ ਹੁਣ ਰੋਟੀ ਦੀ ਤਿਆਰੀ ਕਰ ਰਹੇ ਹਾਂ। ਰੋਟੀ 'ਚ ਬਣਾਇਆ ਮਟਰ ਪਨੀਰ, ਨਾ ਪਨੀਰ ਸੋਰੀ ਸ਼ਾਹੀ ਪਨੀਰ। ਮਟਰ ਤਾਂ ਹੈ ਨਹੀਂ ਤੇ ਮਿਲੇ ਨਹੀਂ, ਤੇ ਫਿਰ ਸ਼ਾਹੀ ਪਨੀਰ ਬਣਾ ਲਿਆ। ਔਰ ਰੋਟੀ ਬਣਾ ਰਹੇ ਹੋ?
ਤੇ ਮੈਂ ਇੱਧਰ ਬਣਾ ਰਹੀ ਹਾਂ ਕਚੌਰੀਆਂ। ਕਚੌਰੀਆਂ ਮੈਂ ਇਸ ਲਈ ਬਣਾ ਰਹੀ ਹਾਂ ਕਿਉਂਕਿ ਨਾ ਮੈਨੂੰ ਕੱਲ੍ਹ ਮੈਂ ਪੁੱਛਿਆ ਸੀਗਾ ਵੀ ਕੀ ਬਣਾ ਕੇ ਰੱਖਾਂ, ਵੀ ਕਿਆ ਬਣਾਵਾਂ, ਹਨਾ। ਤੇ ਮੇਰੀ ਆਦਤ ਆ, ਕੋਈ ਵੀ ਮੇਰਾ ਰਿਸ਼ਤੇਦਾਰ ਆਂਦਾ ਹੋਵੇ, ਹਨਾ, ਮੈਂ ਹਰੇਕ ਨੂੰ ਪੁੱਛਦੀ ਹਾਂ ਵੀ ਕਿਆ ਬਣਾਵਾਂ, ਹਨਾ। ਮੈਨੂੰ ਐ ਹੁੰਦਾ ਵੀ ਆ ਰਹੇ ਨੇ, ਮੈਨੂੰ ਮਿਲਣ, ਬਹੁਤ ਵਧੀਆ ਲੱਗਦਾ। ਹੁਣ ਮੈਂ ਕਚੌਰੀਆਂ ਕਿੱਥੇ ਤੇ ਮੈਂ ਨਾ ਪਾਪੇ ਨੂੰ ਪੁੱਛਿਆ ਤਾਂ ਵੀ ਕੀ ਖਾਊ, ਪਾਪਾ ਕਹਿੰਦਾ ਮੈਂ ਤੇਰੇ ਹੱਥ ਦੀਆਂ ਕਚੌਰੀਆਂ ਖਾਣੀਆਂ। ਰਮਨਾ ਕਹਿੰਦਾ ਮੈਂ ਪਨੀਰ ਦੀ ਸਬਜ਼ੀ ਖਾਣੀ। ਬਹਿ ਜਾ, ਆ ਜਾ।
ਕਿੱਥੇ?
ਉਧਰ ਉਹਦਾ ਜੀ ਲੱਗ ਰਿਹਾ ਹੈ। ਵਿਚਾਰੀ ਕੁਛ ਨਹੀਂ ਖਾਂਦੀ ਹੈਗੀ, ਸਾਊ ਜੀ ਹੈ, ਕਹਿੰਦੀ ਨਾ ਟੀਵੀ ਦੇਖਦੀ ਹੈ, ਕਹਿੰਦੀ ਮੈਂ ਤਾਂ ਕਚੌਰੀਆਂ ਖਾਊਂਗੀ। ਹੈ
ਬਾਅਦ ਚ ਫੇਰਨੀ, ਮਧਾਣੀ ਫੇਰਨੀ ਆ ਕੱਕਣੇ ਪਾ ਦੋ।
ਕਿਹਦੇ ਚ? ਨਾ ਐਹੀ ਪਾ ਦੇ ਬਸ ਦੋ ਕੋਲੀਆਂ ਚ।
ਇੱਥੇ ਨਾ ਪਾ ਦੋ।
ਹਾਂ ਉਹ ਹਾਂ ਫੇਰ ਲਓ, ਐਂ ਚਮਚਾ ਹੀ ਫੇਰ ਲਓ। ਤੇ ਇੱਧਰ ਨਾ ਹੁਣ ਅਸੀਂ ਗਰਮ ਗਰਮ ਬਣਾ ਰਹੇ ਹਾਂ।
ਪਾਣੀ ਪਾ ਦਾਂ ਥੋੜਾ।
ਇੱਕ ਹਾਂ ਪਾ ਦੋ। ਅਰੇ ਛਿੱਟਾ ਛਿੱਟਾ ਪੈ ਗਿਆ। ਨਿਮਰਤ ਕਹਿੰਦੀ ਮੈਂ ਕਚੌਰੀਆਂ ਖਾਊਂਗੀ, ਮੈਂ ਕਿਹਾ ਕੁਛ ਖਾਣਾ ਦੱਸ ਦੇ, ਕਹਿੰਦੀ ਨਾ।
ਚਿਮਟੇ ਦਾ ਚੱਕ।
ਹਾਂ ਚਿਮਟੇ ਨਾਲ ਚੱਕ ਤੂੰ ਵੀ ਨੇੜੇ ਆ ਜਾ।
ਆ ਰੋਟੀ ਖਾ
ਕੱਲ ਪਹਿਲਾਂ ਨਾ ਭੂਆ ਫੁੱਫੜ ਉਹਨਾਂ ਵਾਸਤੇ ਲਾਣੀ ਹੈ ਤੇ ਫਿਰ ਗਰਮੀ ਬਹੁਤ ਜ਼ਿਆਦਾ ਤੀ,
ਤੇਰੀ ਭੂਆ ਕਹਿੰਦੀ ਮੈਂ ਤੇਰੇ ਫੁੱਫੜ ਨੇ ਤਾਂ ਖਾਣੀ ਆ।
ਫਿਰ ਖਾਣੀਆਂ ਨਹੀਂ ਤੀ, ਹਾਜ਼ਮ ਨਹੀਂ ਆਣੀ ਤੀ, ਗਰਮੀ ਜ਼ਿਆਦੇ ਤੀ।
ਕਹਿੰਦੀ ਖਾਣੀ ਆ। ਕੱਲ ਚੌਲ ਚੌਲ ਖਾ ਲਏ ਉਹਨਾਂ ਨੇ ਜਦ ਉੱਥੇ ਖੇੜੇ ਪਰ ਤੇ ਆਏ ਤੇ।
ਹਾਂ ਖੇੜੇ ਪਰ ਤੇ ਆਏ ਤੇ।
ਉਹ ਫਿਰ ਮੈਨੂੰ ਨਾ ਕਰਤੀ।
ਹਾਂ ਉੱਥੇ ਕੱਲ ਹਵਨ ਹੋਇਆ ਤਾਂ ਅਸੀਂ ਉੱਥੇ ਲੰਗਰ ਖਾ ਕੇ ਆਏ ਤੇ ਤਾਂ ਹਾਂ ਬਹੁਤ ਬਹੁਤ
ਅੱਛਾ, ਇੰਨੇ ਇੰਨੇ ਪਕੌੜੇ ਪਾ ਉਹ ਵਿੱਚ ਨੂਣ ਪਾਉਣਾ ਹੈ।
ਹੈ
ਨੂਣ।
ਨਾ ਕੁਛ ਐਹੀ ਰਹਿਣ ਦੋ ਬਸ, ਜੇ ਤਾਂ ਕਹੂੰਗੀ ਤਾਂ ਪਾ ਦੂੰਗੀ, ਕਈ ਵਾਰ ਫਿੱਕੀ ਖਾਂਦੇ ਆ ਨਾ।
ਕੀ?
ਹੁਣ ਗਰਮ ਗਰਮ ਰੋਟੀ ਤਿਆਰ ਕਰਦੀ ਹੈ ਫਟਾਫਟ, 1 ਵੱਜ ਗਿਆ ਕਿਉਂਕਿ ਰਮਨੇ ਹੋਣੀ 9:30 ਵਜੇ ਤੁਰੇ ਤੇ ਰੋਟੀ ਖਾ ਕੇ ਨਹੀਂ। ਸਿੱਧਾ ਰੱਖ ਯੂ ਵੀ ਫੋਨ, ਮੇਰਾ ਮੂੰਹ ਦਿਖ ਰਿਹਾ ਫੇਰ।
ਸਿੱਧਾ ਹੀ ਆ। ਨਾ।
ਆਪਾਂ।
ਤੇ ਰੋਟੀ ਨਾ ਉਹ ਖਾ ਕੇ ਨਹੀਂ ਆਏ ਤੇ ਤਾਂ ਕਰਕੇ ਹੁਣ ਅਸੀਂ ਰੋਟੀ ਬਣਾ ਦਈਏ ਫਟਾਫਟ। ਆਬੂ ਨਿਮਰਤ ਨੂੰ ਮਿਲ ਗਿਆ, ਸੋ ਗਿਆ ਹੁਣ, ਹਨਾ। ਜਦ ਉੱਠਣ ਦਾ ਟਾਈਮ ਹੋਊਗਾ ਬਸ ਉੱਠਣ ਵਾਲਾ ਹੀ ਆ, ਥੋੜੀ ਦੇਰ ਤੱਕ ਉੱਠ ਜਾਣਾ ਉਹਨੇ।
2 ਵਜੇ ਉੱਠੂਗਾ, ਹਲੇ ਤਾਂ 12:30 ਹੋਏ ਨੇ।
2 ਵਜੇ ਵੀ ਉਰੀ ਹੈ ਹਲੇ ਤਾਂ 2 ਵਜੇ ਵੀ। ਲੋ ਜੀ, ਹੁਣ ਆਪਾਂ ਰੋਟੀ ਪਾ ਦਈਏ ਫਟਾਫਟ, ਦਹੀਂ ਪਾ ਦਈਏ। ਨਿਮਰਤ ਨੂੰ ਤਾਂ ਰੋਟੀ ਦੇਤੀ, ਉਹ ਬੀਬੀ ਉਹਨੂੰ ਕਚੌਰੀ ਖਿਲਾਈ ਹੈ ਕਿਉਂਕਿ ਉਹ ਕਹਿੰਦੀ ਮੈਨੂੰ ਮੰਮਾ ਖਿਲਾਉਂਦੀ ਹੁੰਦੀ ਹੈ।
ਹੁਣ ਰੋਟੀ ਪਾ ਕੇ ਦੇ ਦਈਏ। ਆ ਦੇਖ, ਨੇੜੇ ਤੇ ਦਿਖਾਈ ਉਹ ਵੀ। ਅੱਜ ਪਨੀਰ ਬਹੁਤ ਵਧੀਆ ਬਣਿਆ, ਕਿਉਂਕਿ ਨਾ ਮਿਕਸੀ 'ਚ ਗ੍ਰਾਈਂਡ ਕਰਿਆ ਸਾਰੀ ਗ੍ਰੇਵੀ, ਬਹੁਤ ਵਧੀਆ ਬਣੀ ਅੱਜ ਤਾਂ ਗ੍ਰੇਵੀ।
ਯੁਵਰਾਜ ਪਾਣੀ ਲਿਆ।
ਯੂ ਵੀ ਦੇ ਕੇ ਆ ਪਾਣੀ ਮਾੜਾ ਜਿਹਾ। ਲੋ ਜੀ, ਇੱਧਰ ਆਪਣੀਆਂ ਕਚੌਰੀਆਂ ਬਣ ਗਈਆਂ। ਹੁਣ ਆਪਾਂ ਰੋਟੀ ਲਾਉਂਦੇ ਆ, ਕਿਉਂਕਿ ਰਮਨਾ ਰੋਟੀ ਖਾਊਗਾ, ਪਾਪਾ ਕਚੌਰੀਆਂ ਖਾਊਗਾ। ਤੇ ਪਹਿਲਾਂ ਮੈਂ ਇੱਕ ਇੱਕ ਧਰ ਕੇ ਦੇ ਆਨੀ ਉਹਨਾਂ ਨੂੰ, ਹਨਾ?
ਹਾਂ।
ਇੱਕ ਇੱਕ ਦੇ ਆਨੀ ਆ, ਇੱਕ ਅੱਧੀ ਤਾਂ ਖਾ ਲੂਗਾ। ਆਹੀ ਜੀ ਗਰਮੀ 'ਚ ਦੇਖੋ ਕਚੌਰੀਆਂ ਲਾਈਆਂ ਸੀ। ਚਲੋ ਜੀ, ਪਹਿਲਾਂ ਇੱਕ ਇੱਕ ਧਰ ਕੇ ਦੇ ਆਈਏ, ਫਿਰ ਬਾਅਦ 'ਚ ਆਪਾਂ ਰੋਟੀ ਦੇ ਦਾਂਗੇ। ਇਹਨੂੰ ਢੱਕ ਦਈਏ, ਚਮਚੇ ਧਰ ਲਈਏ।
ਦਹੀਂ ਪਾ ਦੇ।
ਹੈ ਆ ਗੈਸ ਬੰਦ ਕਰ ਦੋ, ਭੁੱਲ ਗਏ।
ਹਾਂ, ਬੰਦ ਕਰ।
ਆ ਚਮਚਾ ਫੜਾ ਮੈਨੂੰ ਬਸ। ਮਿੱਠੇ 'ਚ ਆਪਾਂ ਆਈਸਕ੍ਰੀਮ ਮੰਗਾ ਲਈ ਤੀ। ਓਹੋ,
ਉੱਥੋਂ
ਚਲੋ ਚੱਲੀਏ। ਔਰ ਗੱਗੂ ਗੱਗੂ ਕਰ ਰਿਹਾ ਤਾਂ। ਚਲੋ
ਚੰਗਾ ਬਾਈ।
ਜੀ, ਅਸੀਂ ਪਹੁੰਚ ਗਏ ਸੋਹਾਣੇ। ਟਾਈਮ ਨਹੀਂ ਲੱਗਿਆ ਹਨਾ ਰਮਨੇ ਇੰਨਾ?
ਪਤਾ ਹੀ ਨਹੀਂ ਲੱਗਦਾ।
ਨਾ ਨਾ।
ਜਮਾ ਵੀ ਨਹੀਂ ਲੱਗਿਆ, ਬਹੁਤ ਛੇਤੀ ਪਹੁੰਚ ਗਏ। ਬਸ ਗੁਰਦੁਆਰਾ ਸਾਹਿਬ ਨੇੜੇ ਆਉਣ ਵਾਲਾ ਏ। ਨਿਮਤ ਖੁਸ਼, ਸਾਨੂੰ ਘਰ ਤੇ ਕੱਦੇ ਫੋਨ ਆ ਰਿਹਾ, ਕਿੱਥੇ ਆ ਗਏ, ਕਿੱਥੇ ਆ ਗਏ,
ਯਾ
ਕਿਉਂਕਿ ਉਹਨਾਂ ਨੂੰ ਵੀ ਚੋ ਚੜਿਆ ਪਿਆ ਅੱਜ ਵੀ ਗਗਨੀ ਆਊਗੀ, ਯੂ ਵੀ ਆਊਗਾ। ਨੀਮੂ ਜੀ ਲੱਗ ਗਿਆ ਤਾਂ ਤੇਰਾ।
ਉਹਦਾ ਫੋਨ ਇਹਨੇ ਫੋਨ ਮੈਂ ਦੇਖੀ, ਮੈਂ ਟੀਵੀ ਮੈਂ ਦੇਖੀ, ਮੈਂ ਤਾਂ ਟੀਵੀ।
ਲਓ ਜੀ, ਅਸੀਂ ਨਾ ਹੁਣ ਆਪਦੇ ਪਿੰਡ ਵਾਲੇ ਇੱਧਰ ਨੂੰ ਰਸਤੇ ਨੂੰ ਆ ਗਏ, ਜਿਹੜੇ ਜਿੱਧਰ ਨੂੰ ਅਸੀਂ ਸਾਡਾ ਪਿੰਡ ਅੱਡੇ ਤੋਂ ਲੈ ਕੇ ਸਾਡਾ ਪੁਰਾਣਾ ਘਰ। ਉਹ ਤਾਂ ਉੱਪਰ ਨੂੰ ਜਾਂਦੇ ਆ ਹਨਾ, ਪਰ ਇੱਧਰ ਨੂੰ ਰਮਨਾ ਕਹਿੰਦਾ ਤੈਨੂੰ ਪੁਰਾਣਾ ਘਰ ਦਿਖਾ ਕੇ ਲੈ ਕੇ ਜਾਊਂਗਾ।
ਦੋਵੇਂ ਦੋਵੇਂ ਕਿੰਨੇ ਰਸਤੇ ਦਾ ਇੱਧਰ ਨੂੰ ਵੀ ਹੈਗਾ ਰਸਤਾ, ਦੋਵੇਂ ਪਾਸੇ ਨੂੰ ਰਸਤਾ।
ਜਾਂਦਾ ਵਾ ਹੈ। ਹਾਂ, ਉਹ ਰਸਤਾ ਦੋਨੇ ਪਾਸੇ ਨੂੰ ਹੈ।
ਹੂੰ।
ਆ ਵੈਦਵਾਨ ਆਟਾ ਚੱਕੀਆਂ ਤਾਂ ਹੈਗੀ ਆ।
ਹੈਗੀ ਆ।
ਮੈਂ ਨਾ ਆਪਣਾ ਪਿੰਡ 10 ਸਾਲਾਂ ਬਾਅਦ ਦੇਖ ਰਹੀ ਹਾਂ, ਕਿੰਨਾ ਕੁਝ ਬਦਲ ਗਿਆ, ਬਹੁਤ ਕੁਝ ਬਦਲ ਗਿਆ। ਹੁਣ ਸਾਡਾ ਉਹ ਸਾਹਮਣੇ ਪੁਰਾਣਾ ਘਰ ਆਉਣ ਵਾਲਾ,
ਇੱਧਰ ਚੱਲੂ ਇੱਧਰ।
ਜਿਹੜਾ ਮੈਂ 10 ਸਾਲ ਪਹਿਲਾਂ ਛੱਡ ਕੇ ਗਈ ਸੀ।
ਹਰੀ ਜਾਲੀ ਲਾਈ ਹੋਈ।
ਹੂੰ। ਯਾ ਯਾ ਹਰੀ
ਇਹ ਕਿਹੜਾ ਹੈ? ਮੈਨੂੰ ਪਛਾਣ ਵੀ ਨਹੀਂ ਹੈ।
ਹਰੀ ਜਾਲੀ ਵਾਲਾ।
ਹਰੀ ਪੱਟੀ ਆ। ਯਾ ਵੇ।
ਅੱਛਾ, ਜਿੱਥੇ ਉਹ ਬ੍ਰਦਰਜ਼ ਕੰਪਨੀ ਦਾ ਹੈ।
ਹਾਂ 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 ਹਾਂ
ਆਹ ਦੇਖੋ ਸਾਡਾ ਪੁਰਾਣਾ ਘਰ।
ਬਣਾ ਲੈ। ਦੇਖ।
ਹਾਂ।
ਉਹ ਦੋਨੇ ਸਾਡੇ ਹੀ ਐ ਆ, ਇੱਧਰਲਾ ਵੀ ਪਰਲਾ ਵੀ ਆ ਵੀ ਆ।
ਆ ਦੇਖੋ।
ਉਰੇ ਦੁਕਾਨਾਂ ਪੈ ਗਈਆਂ ਸੂਟਾਂ ਵਾਲੀਆਂ,
ਉਹ ਬੰਦ ਲੱਗ ਮਾਰੇ।
ਕਿੱਥੇ?
ਇੱਧਰ ਸੁਨਿਆਰ ਵਾਲੀ।
ਆਹ ਦੇਖ, ਆਈ ਆ ਜੋ ਵੀ ਆਹ।
ਆਹ ਦੇਖੋ ਜੀ
ਆਹਾ।
ਹਾਂ, ਆਹ ਬੈਦਵਾਨ ਲਿਖਿਆ।
ਸਾਡੀਆਂ ਦੁਕਾਨਾਂ, ਸਾਡੇ ਘਰ
ਉਹਨਾਂ ਟੈਂਪੂ ਖੜਿਆ ਮਾਰੇ ਕੋਲ।
ਆ ਵੀ ਸਾਡਾ ਘਰ ਆ, ਸਾਰੇ ਸਾਡੇ ਘਰ ਐ। ਇੱਥੇ ਅੱਗੇ ਅੱਗੇ ਮੇਰਾ ਪਾਪਾ ਤਾਂਸ ਖੇਡੇ ਕਰਦਾ ਏ, ਹਮੇਸ਼ਾ ਉਰੇ ਤਾਂਸ ਖੇਡਣ ਆਂਦਾ ਏ,
ਅੱਗੇ
ਹੁਣ ਆਪਾਂ ਦਿਖਾਉਂਗੇ।
ਕਿਉਂਕਿ ਪਾਪੇ ਨੇ ਘਰ ਬਦਲ ਲਿਆ ਪਰ ਆਪਣਾ ਰੀਤ ਨਹੀਂ
ਇਹ
ਆ ਦੇਖੋ, ਆ ਗਿਆ।
ਬਦਲੀ। ਆ ਉਰੇ ਤਾਂਸ ਖੇਡਦਾ ਏ,
ਇਹ
ਆ ਦੇਖੋ ਬੜਾ।
ਆ ਉਰੇ ਖੇਡਦਾ ਹੁੰਦਾ।
ਇਹ ਖੇਲ ਇਹ ਖੇਲ ਰਹੇ ਨੇ ਸਾਰੇ।
ਆ ਦੇਖ ਪਾਪੇ ਦੇ ਦੋਸਤ ਤਾਂਸ ਖੇਡ ਰਹੇ ਆ, ਪਾਪਾ ਨਹੀਂ ਅੱਜ।
ਮੈਂ ਨਾ ਇੱਧਰ ਹਰੀ ਜਾਲੀ ਵਾਲੀ
ਸਾਹਮਣੇ ਘਰ ਹਰੀ ਇਹਦੇ ਵਾਲਾ। ਚੱਲ
ਜਾਲੀ।
ਬਹੁਤ ਸੋਹਣਾ ਬਣ ਗਿਆ ਹਨਾ ਬਾਹਰ ਤੇ।
ਆ ਯੂਵੀ ਨੂੰ ਦਿਖਾ ਦੇ ਜੋ ਵੀ ਆ ਜ਼ਮੀਨ ਤੀ ਆਪਣੀ।
ਯੂ ਵੀ ਆ ਸਾਰੀ ਜ਼ਮੀਨ ਆਪਣੀ ਤੀ, ਦੇਖ ਲੈ ਕਿੰਨਾ ਕੁਛ ਬਣ ਗਿਆ ਉਰੇ।
ਜਿਵੇਂ ਗੱਡੀਆਂ ਖੜੀਆਂ ਅੱਗ ਖੜੀਆਂ
ਹੋਰ ਛੋਟੇ ਛੋਟੇ ਤੇ ਜਦ ਵਿਕ ਗਈ ਤੀ ਹਨਾ ਪਾਪੇ।
ਉਹਦੀ ਮੋਟਰ ਦੀ ਮਾਰੀ 2000 ਕਮਾਈ ਦੀ
ਹੋਰ ਉਰੇ ਮੋਟਰ ਤੀ, ਅਸੀਂ ਇਕੱਠੇ ਉਰੇ ਨਹਾਉਂਦੇ ਹੁੰਦੇ ਤੇ ਸਾਰੇ।
ਆ ਵੀ ਮਾਰੀ ਹੋਇਆ ਸਾਰੇ ਸਾਰੇ।
ਆ ਸਾਰੀ ਜ਼ਮੀਨ ਸਾਡੀ ਹੁੰਦੀ ਤੀ, ਦੇਖ ਲੈ ਉਰੇ ਬੜੀ ਬੜੀਆਂ ਕੋਠੀਆਂ ਪੈ ਗਈਆਂ।
ਇੱਥੇ ਵੀ ਅੱਧਾ ਕੁ ਕਿੱਲਾ ਹੈਗਾ।
ਆ ਪਾਰਕ ਤੇ ਮੈਂ ਆਂਦਾ ਹੁੰਦਾ ਤੀ।
ਆ ਸਾਰੇ ਕੋਠੀਆਂ ਪੈ ਗਈਆਂ ਸਾਡੀਆਂ ਜ਼ਮੀਨਾਂ ਦੀਆਂ ਇਹ ਹਨਾ।
ਆ ਪਾਰਕ
ਮੰਮਾ, ਆ ਦੇਖੋ ਦੁਕਾਨ ਜਿੱਥੇ
ਹੈ
ਹਾਂ ਹਾਂ, ਉਰੇ ਯੂਵੀ ਐ ਤਾਂ ਛੋਟਾ ਹੁੰਦਾ ਯੂਵੀ ਨੇ ਦੇਖਿਆ ਸਾਰਾ ਕੁਝ।
ਟੌਫੀਆਂ ਲੈਂਦਾ ਤੀ ਮੈਂ।
ਕਿਆ
ਆ ਸਾਹਮਣੇ ਗ੍ਰੇ ਵਾਲੀ ਕਿ ਦੋਈ ਗ੍ਰੇ ਵਾਲੀ ਵੀਡੀਓ 'ਚ ਮੇਰੇ ਯਾਦ ਨਹੀਂ ਨਾ ਰਹੀ।
ਗਰੇ
ਆਹ ਦੇਖ ਪਾਪੇ ਦੀ ਕੋਠੀ ਤਿੰਨ ਮੰਜ਼ਲੀ,
ਪਾਰਕ ਵੀ ਦਿਖਾ ਦੇ ਨਾਲ।
ਇੱਥੇ ਹੁਣ।
ਆਲੇ ਦੁਆਲੇ ਪਾਰਕ। ਹਾਂ ਤੇ ਮੈਨੂੰ ਵੀਡੀਓ 'ਚ ਦਿਖਾਈ ਤੀ, ਸਬਜ਼ੀਆਂ ਲਾਈ ਮੈਂ ਉਧਰ।
ਚਲੋ ਉਧਰ।
ਮੈਂ ਹੁਣ ਕੱਲ ਵਾਲੀ ਵੀਡੀਓ ਜਿਹੜੀ ਹੈ ਤੇ ਅਗਲੀ ਆਊਗੀ, ਉਹ 'ਚ ਮੈਂ ਪੂਰਾ ਹੋਮ ਟੂਰ ਕਰਾਉਂਗੀ।
ਹਟ ਜਾ।
ਉਹ ਪਾਪੇ ਦੀ ਨੇਮ ਪਲੇਟ ਲੱਗੀ ਵੀ ਜਰਨੈਲ ਸਿੰਘ ਵੈਦਵਾਨ। ਆ ਗਏ ਆਪਣੇ ਘਰ। ਉਹ ਸਾਹਮਣੇ ਬੀਬੀ ਖੜੀ।
ਲੈ ਨਹੀਂ
ਖੋਲਾ ਖੋਲਾ ਖੋਲਾ।
ਆ ਗਿਆ।
ਖੜ ਜਾਓ ਖੜ ਜਾਓ ਖੜ ਜਾਓ।
ਪਾਰਕ।
ਇਹ ਟੂਰ ਚ ਆਊਗੀ, ਹੋਮ ਟੂਰ ਕਰਾਉਂ ਕੱਲ ਨੂੰ। ਪਰੌਣੀ ਵੀ ਆ ਗਈ ਬੀਬੀ, ਪਰੌਣੇ ਆ ਗਏ।
ਵਾਹ ਭਾਈ, ਪਰਾਉਣੇ ਆ ਗਏ ਕਿੰਨੇ ਸਾਲ ਬਾਅਦ।
ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ।
ਕੌਣ ਆ ਗਿਆ?
ਆ ਗਿਆ ਬਈ, ਆ ਗਿਆ ਆ ਗਿਆ। ਇੱਕ ਆਬੂ ਛੱਡ ਗਏ ਆ, ਦੂਆ ਆਬੂ ਆ ਗਿਆ।
ਉਹ ਨਿਕਲ ਕੇ ਗੈਰ ਲਗੇ ਮਾਰੀ।
ਪਾਪੇ ਦੇ ਨਾਲ ਚਿਮੜ ਗਏ ਤਾਬੂ।
ਹੋਰ
ਹੋਰ ਵੀ ਮੈਂ ਨਾਲੇ ਜਾਊਂਗਾ।
ਇਹ ਇਹੀ ਜਿਹੀ ਆ, ਹਰਮਨ ਵਰਗਾ ਉਹ।
ਹਾਂ ਇਹ
ਹਾਂ, ਹੁਣ ਅਸੀਂ ਚੱਲੇ ਆਂ ਬਾਹਰ, ਪਾਰਕ 'ਚ ਬੈਠਾਂਗੇ। ਤੇ ਆ ਹੈਗਾ ਹਰਮਨ, ਯੂ ਆਬੂ ਆਬੂ ਕਹਿਣ ਲੱਗੀ ਸੀ ਮੈਂ, ਆਬੂ ਯੂਵੀ ਦੀ ਗੋਦੀ 'ਚ ਚੜ ਗਿਆ। ਹਰਮਨ ਦੇਖ ਰਿਹਾ ਵੀ ਕਿਆ ਬਣ ਰਿਹਾ ਪਿੱਛੇ। ਆ ਬੀਬੀ ਚੱਲੀ ਪਾਰਕ। ਬੀਬੀ ਕਹਿੰਦੀ ਮੈਂ ਸ਼ਾਮ ਨੂੰ ਰੋਜ਼ ਇੱਥੇ ਬਹਿ ਜਾਂਦੀ ਐ। ਆ ਦੇਖੋ ਬਈ ਮੇਰੀ ਤਾਈ ਨੂੰ ਅੱਜ ਯੂਵੀ ਬਹੁਤ ਚੋ ਚੜਿਆ ਵਾ ਯੂਵੀ ਨੂੰ। ਮੈਂ ਵੀ ਬਹੁਤ ਕੁਝ। ਉਹ ਆ ਰਹੀ ਮੇਰੀ ਭਰਜਾਈ, ਸਕੂਟਰੀ ਲੈ ਕੇ ਜਾ ਰਹੀ।
ਅਮਨ ਵੀ ਸਕੂਟਰੀ ਚਲਾ ਲੈਂਦੀ ਆ।
ਹਾਂ।
ਵਧੀਆ, ਠੀਕ ਆ। ਆ ਰਿਹਾ ਜੀ ਸਾਡੇ ਸਾਹਮਣੇ ਗੁਰਦੁਆਰਾ ਸਾਹਿਬ।
ਤਾਰੀ ਚਲਾਈ ਹੁਣ।
ਆ ਦੇਖੋ, ਮੈਨੂੰ ਆ ਜਦ ਮੈਂ ਵੀਡੀਓ 'ਚ ਦੇਖਿਆ ਤਾਂ ਮੈਨੂੰ ਇੰਨਾ ਚੋ ਚੜਿਆ ਤਾਂ ਵੀ ਗੁਰਦੁਆਰਾ ਸਾਹਿਬ ਸਾਹਮਣੇ ਗੇਟ ਆ। ਦੇਖੋ, ਇੰਨਾ ਵਧੀਆ ਮਾਹੌਲ ਹੈ ਨਾ ਉਰੇ, ਇੰਨਾ ਜ਼ਿਆਦਾ ਜੀ ਲੱਗਦਾ, ਬਹੁਤ ਜੀ ਲੱਗਦਾ। ਹੁਣ ਤਾਂ ਛੁੱਟੀਆਂ ਹੋਏ ਕਰਨੀਆਂ, ਅਸੀਂ ਪਹਿਲਾਂ ਉਰੇ ਨੂੰ ਭੱਜ ਲੈ ਕਰਨਾ ਵੀ ਆ ਚਲੋ ਚੱਲੀਏ ਸੋਹਣੇ, ਹਨਾ।
ਚੱਲਿਆ ਨਾ।
ਹਾਂ, ਸੂਟ ਲੈ ਕੇ ਆਈ ਹੈ ਸਟਿਚਿੰਗ ਕਰਵਾ ਕੇ, ਕਾਟਨ ਦਾ ਸੂਟ ਹੈ ਹਨਾ, ਕਿੰਨਾ ਸੋਹਣਾ ਏ।
ਉਹਦਾ
ਉਹਦਾ ਆਦੇ ਨਹੀਂ ਤਾਂ।
ਆ ਸਲਵਾਰ ਹੈ, ਬਹੁਤ ਪਿਆਰਾ ਸੂਟ ਆ, ਬਹੁਤ ਸੋਹਣਾ ਏ।
ਸਟਿਚ ਕਰਵਾਇਆ ਮੈਂ। ਆ ਦੇਖੀ।
ਆ ਕੰਟਰਾਸਟ ਬਹੁਤ ਚੱਲਦਾ ਗਰਮੀਆਂ 'ਚ, ਕਰੀਮ ਕਲਰ।
ਆ ਠੀਕ ਆ, ਖੁੱਲੀ ਬਾਂਹ।
ਆ ਮੇਰੀਆਂ ਵੀ ਤਾਂ ਆਹੀ ਆ, ਆਹੀ ਚੱਲਦੀਆਂ।
ਆਹੀ ਸਵਾਈ ਹੈ ਮੈਂ।
ਨਾ ਠੀਕ ਆ, ਖੁੱਲੀ ਓ ਚਾਹੀਦੀ ਆ।
ਆ ਦੇਖੋ, ਆ ਤਾਂ ਘੱਟ ਹੈ, ਆ ਜ਼ਿਆਦੇ ਹੈ, ਮੈਂ ਜ਼ਿਆਦੇ ਕਰਾਉਣੀ ਆ।
ਮੇਰੇ ਹੱਥ ਪਤਲਾ ਨਾ।
ਹਾਂ
ਠੀਕ ਆ।
ਚਲ ਲੈ ਬਈ, ਮੇਰਾ ਪਾਪਾ ਚੱਲਿਆ।
ਪਤਾ ਨਾ
ਮੈਂ ਪਾਪੇ ਨੂੰ ਕਿਹਾ ਆਪਣਾ ਸੋਨੇ ਦਾ ਕੜਾ ਹਾ ਮੁੰਦੀ ਤਾਂ ਘਰਾਂ ਕੱਢ ਜੇ। ਪਾਪਾ ਕਹਿੰਦਾ ਮੈਂ ਕਿੱਦਣ ਦਾ ਪਾ ਕੇ ਰੱਖਿਆ ਹੋਇਆ, ਮੈਂ ਨਹੀਂ ਕੱਢਦਾ। ਮੈਂ ਕਿਹਾ ਤੂੰ ਸਾਡੇ ਨਾ ਗਲੇ ਕਟਵਾ ਦੀ ਪਾ ਪਾ ਕੇ ਮੋਟੇ। ਪਾਪਾ ਚੱਲਿਆ ਆਪਣੇ ਇਲਾਕੇ 'ਚ, ਪਿੰਡ ਹੈ ਨਾ ਪਾਪੇ? ਪਾਪਾ ਤਾਸ਼ ਖੇਡਣ ਚੱਲਿਆ। ਮੈਂ ਹਰ ਬੀਬੀ ਇੱਥੇ ਹਵਾ 'ਚ ਬੈਠੇ ਆ।
ਉਹਦੇ ਕੁੱਕੂਰਾਂ ਦੇ ਪਰ ਨਿਆਣੇ ਨਹੀਂ ਹੋਏ ਵੀ ਜੌੜੇ ਹੋਏ ਬੰਦੇ ਮੁੰਡੇ ਪਾ।
ਕੁੱਕੂ, ਅੱਛਾ ਹਾਂ।
ਭਾਈ ਮੁੰਡੇ।
ਮੈਂ ਤਾਂ ਪੈਗ ਪੁੱਗ ਲਾ ਲਿਆ ਉਹ ਤਾਂ।
ਆ
ਯੂ ਵੀ ਕਹਿੰਦਾ ਨਾਨੇ ਨਾਲ ਸਿੱਖ ਲੂੰਗਾ ਮੈਂ
ਇੱਕ ਉਹ ਖੜੀ ਹੈ
ਦੇਖੀ, ਆ ਜਿਹੜੀ ਖੜੀ ਆ ਤੇ ਛੋਟੀ ਜੀ
ਸਕੂਟਰੀ।
ਹੈ, ਕਾਰ ਖੜੀ ਹੈ
ਕੈਸੇ ਦੀ ਆ। ਆ ਰਗਲੇ
ਪਾਪੇ ਨੇ ਪੈਗ ਲਾ ਲਿਆ।
ਨਾ, ਕਰੇਟਾ ਖੜੀ ਹੈ ਨਾ, ਪੈਗ ਪੁੱਗ ਐਨਾ ਨਹੀਂ ਮੈਂ
ਉਹ ਪਾਪੇ ਦੀ ਆ, ਰਗਲੇ ਵਾਲੀ ਚੱਲੋ ਚਾਲ।
ਹਾਰ ਹਾਂ ਪਾਪੇ।
ਗਿਰੇ ਵਾ ਘੁਮਾ ਵੀ ਲਿਆਉਂਗਾ ਮੈਨੂੰ ਬਾੜੇ ਤੱਕ।
ਹਾਂ।
ਮੈਂ ਉਹ ਕਹਾਂ ਵੀ ਚੱਲ ਬੱਚਾ ਆਪਣੇ ਘਰਾਂ ਪਹਿਲੀ ਵਾਰ ਆਇਆ ਵਿਚਾਰਾ ਯਾਰ, ਲਗਾਣਾ ਮੇਰੀ ਗੱਲ ਸਾਲਾ ਛੋਟਾ।
ਪਾਪਾ ਕਿੱਧਰ ਰੋੜ ਨਾ ਦਵੇ ਹੁਣ, ਪਾਪਾ ਚੁੱਪ ਕਰਾਉਣਾ ਪਊਗਾ।
ਨਹੀਂ ਨਹੀਂ, ਇਹ ਗੇਰ ਦਾ ਨਹੀਂ ਗੇਰ ਦਾ ਨਹੀਂ। ਸਕੂਟਰੀ ਚਲਾ ਜਿਹੜੀ ਮਰਜ਼ੀ।
ਠੀਕ ਹੈ ਠੀਕ ਹੈ। ਪਾਪਾ ਕਹਿੰਦਾ ਇੱਕ ਸਕੂਟਰੀ ਉਹ ਖੜੀ ਹੈ, ਇੱਕ ਉਹ ਖੜੀ ਹੈ, ਮੋਟਰਸਾਈਕਲ ਖੜਿਆ।
ਉਹਨੂੰ ਲੈ ਜਾ। ਆ ਖੜੀ ਦੇਖੋ ਹੈ, ਆ ਮੇਰੀ ਇਸਕੀ ਹੈ।
ਆ ਪਾਪੇ ਦੀ ਹੈ, ਨਾਨੇ ਦੀ ਆ ਇਹ।
ਜੇ ਚੀਜ਼ੀ ਲੈਣੀ ਹੈ ਉਹ ਵੀ ਲਿਆ ਦੇ।
ਆ ਦੇਖੋ,
ਠੀਕ ਲਿਆ ਮੈਂ।
ਪਾਪੇ ਨੂੰ ਕਿਹਾ ਪਾਪੇ ਚੁੱਪ ਕਰ ਜਾ। ਮੈਂ ਕਿਹਾ ਬੀਬੀ ਹੁਣ ਵੀ ਚੁੱਪ ਕਰਾਉਣਾ ਪਏਗਾ। ਪਹਿਲਾਂ ਮੈਂ ਹਰ ਬੀਬੀ ਅੱਖਾਂ ਕੱਢੀ ਜਾਇਆ ਕਰਨੇ, ਕਦ ਚੁੱਪ ਕਰੂਗਾ।
ਗੁਰਦੁਆਰੇ ਮੈਂ ਜਾਈ ਕਹਿੰਦੇ।
ਜਾਓ ਜਾਓ ਜੀ,
ਗੁਰਦੁਆਰੇ 'ਚ, ਹਾਂ ਗੁਰਦੁਆਰੇ ਜਾ ਆਨੇ ਆ।
ਚੱਲ ਜਾਣਾ, ਆ ਜਾ ਛੇਤੀ ਮੱਥਾ ਟੇਕਣ।
ਜਾਓ ਜੀ।
ਐਨਾ ਮੌਸਮ ਵਧੀਆ ਬਾਹਰ, ਹੁਣ ਅਸੀਂ ਗੁਰਦੁਆਰੇ ਚੱਲੇ ਤੇ ਇੱਧਰ ਅਮਨ ਨੇ ਸੇਮੀਆਂ ਧਰੀਆਂ ਕਿਉਂਕਿ ਯੂਵੀ ਨੂੰ ਪਸੰਦ ਆ ਪਨੀਰ।
ਇੱਧਰ ਪਨੀਰ ਧਰਿਆ ਵਾ।
ਸ਼ਿਮਲਾ ਮਿਰਚ ਬਹੁਤ ਹੀ
ਨਹੀਂ ਨਹੀਂ।
ਪਨੀਰ ਦੀ ਸਬਜ਼ੀ, ਸੇਮੀਆਂ ਯੂਵੀ ਕਰਕੇ ਬਣਾਈਆਂ ਕਿਉਂਕਿ ਕਹਿੰਦੀ ਯੂਵੀ ਨੂੰ ਬਹੁਤ ਪਸੰਦ ਨੇ। ਨਿਆਣੇ ਲੱਗੇ ਖੇਡਣ ਤੇ ਇੱਥੇ ਆ ਰਮਨਾ ਨਾ ਬੈੱਡ ਲੈ ਕੇ ਆਇਆ ਏ, ਕਹਿੰਦਾ ਸਾਰੇ ਆਪਾਂ ਇਕੱਠੇ ਪਵਾਂਗੇ ਤੇ ਏਸੀ ਵੀ ਲਵਾਇਆ ਅੱਜ ਉਹਨੇ ਨਵਾਂ, ਕਹਿੰਦਾ ਅੱਜ ਸਾਰੇ ਇਕੱਠੇ ਪਵਾਂਗੇ। ਤੇ ਮੈਂ ਹੋਮ ਟੂਰ ਹੈ ਨਾ ਜਿਹੜਾ 2-3 ਵਾਰ ਕਹਿ ਚੁੱਕੀ ਆ ਵੀ ਕੱਲ੍ਹ ਨੂੰ ਕਰਵਾਉਂਗੀ। ਤੇ ਇੱਧਰ ਬਸ ਰੋਟੀ ਲਾ ਲਈ ਤੇ ਹੁਣ ਰੋਟੀ ਖਾਵਾਂਗੇ ਆਪਾਂ ਸਾਰੇ ਇਕੱਠੇ ਬਹਿ ਕੇ ਖਾਵਾਂਗੇ। ਰੋਟੀ ਲਾ ਲਈ ਕਹਿੰਦੀ ਬੀਬੀ, ਕਹਿੰਦੀ ਇਕੱਠੇ ਬਹਿ ਕੇ ਖਾਵਾਂਗੇ ਆਪਾਂ ਸਾਰੇ। ਜੀ ਆਪਣਾ ਖਾਣਾ ਪਾਣਾ ਆ ਗਿਆ ਤੇ ਅਸੀਂ ਬੈਠੇ ਇੱਥੇ। ਬੀਬੀ ਤੂੰ ਉੱਥੇ ਬੈਠੀ ਆ ਜਾ।
ਮੇਰੇ ਉਹ ਕੌਣ ਬਣਾਊਗਾ?
ਨਹੀਂ ਇੱਧਰ।
Block 2 block.
ਹੈ। UV ਦੀਆਂ ਫੇਵਰੇਟ ਸੇਮੀਆਂ ਯੂਵੀ ਮਾਮੀ ਨੇ ਬਣਾਈਆਂ, ਠੀਕ ਹੈ। ਪਨੀਰ ਆ ਗੱਠਾ ਪਿਆਜ਼ ਪੈ ਗਿਆ ਹੋਣਾ ਵਿੱਚ।
ਆ ਕੀ ਆ ਗਿਆ?
ਨਹੀਂ, ਬਦਾਮ ਹੈ ਪੁੱਤ, ਬਦਾਮ।
ਅੱਛਾ ਬਦਾਮ
ਨਿੰਮੋ ਨੀਚੇ ਉਤਰ, ਉੱਤਰ ਜੋ ਆਸ਼ੀਸ਼।
ਦੱਬ ਦੇ, ਇੱਕ ਵਾਰ ਦੱਬ ਦੇ। ਚੱਲ ਬਣਾ ਲਓ ਜੀ। ਹੁਣ ਅਸੀਂ ਸਾਰੇ ਇਕੱਠੇ ਹੋ ਕੇ ਰੋਟੀ ਲੱਗ ਗਏ ਖਾਣ। ਆ ਨਿਮਰਤ ਬੈਠੀ, ਉਹ ਛੋਟਾ ਵੀ ਵਿੱਚ ਘੁਸ ਗਿਆ, ਕਹਿੰਦਾ ਮੈਂ ਕਿਉਂ ਪਿੱਛੇ ਰਹਾਂ। ਉਹ ਦੇਖ ਆਪਣੇ ਆਪ ਖਾਂਦਾ ਇਹ।
ਹੱਥਾਂ ਨਾਲ ਖਾ ਲਿਆ।
ਆਬੂ ਨੂੰ ਖਿਲਾਣੀ ਪੈਂਦੀ ਹੈ। ਮੈਂ ਫੋਨ ਐਂ ਰੱਖ, ਐਂ ਸਿੱਧਾ ਬਾਸ ਆ ਕਰ।
ਅਮਨ, ਉਹਨੇ ਸਾਰੇ ਕੱਪੜਿਆਂ ਵਗੈਰ ਲੈਣਾ ਆਪਣੇ।
ਬੀਬੀ ਹੋਣੀ ਨਾ ਹਮੇਸ਼ਾ ਕਹਿੰਦੇ ਅਸੀਂ ਇੱਥੇ ਬੈਠ ਕੇ ਰੋਟੀ ਖਾਂਦੇ ਆ, ਬੈੱਡ ਤੇ ਨਹੀਂ ਅਸੀਂ ਖਾਂਦੇ ਹੈਗੇ ਕਦੇ ਵੀ। ਰਮਨਾ ਸੰਗ ਰਿਹਾ ਵਿਚਾਰਾ, ਪਹਿਲੀ ਵਾਰ ਵੀਡੀਓ ਬਣ ਰਹੀ ਹੈ ਨਾ, ਸੰਗ ਰਿਹਾ।
Hello to guys.
ਠੀਕ ਹੈ, ਨਿਮਰਤ ਵੀ ਜਾਂਦਾ।
ਅੱਜ ਬਹੁਤ ਮਜ਼ਾ ਆ ਰਿਹਾ, ਸਾਰੇ ਅਸੀਂ ਰੋਟੀ ਇਕੱਠੇ ਬੈਠ ਕੇ ਖਾ ਰਹੇ ਹਾਂ। ਬਸ ਇੱਕ ਪਾਪਾ ਮਿਸਿੰਗ ਹੈ ਕਿਉਂਕਿ ਪੈਗ ਲਾ ਕੇ ਸੌ ਗਿਆ।
ਕਿੰਨੇ ਸਾਲਾਂ ਬਾਅਦ ਇਕੱਠੇ ਹੋਏ ਨਾਲੇ।
ਕਿੰਨੇ ਸਾਲਾਂ ਬਾਅਦ ਇਕੱਠੇ ਹੋਏ।
ਹੋਰ।
ਅੱਜ ਮੈਂ ਨਾ ਆਪਣਾ ਗੁਰਦੁਆਰਾ ਦੇਖ ਕੇ ਆਈ ਸੋਹਾਣੇ ਵਾਲਾ, ਇੰਨਾ ਸੋਹਣਾ ਹਨਾ, ਮੈਨੂੰ ਇੰਨਾ ਸਕੂਨ ਮਿਲਿਆ ਗੁਰਦੁਆਰੇ 'ਚ।
ਹਾਂਜੀ।
ਅਸੀਂ ਨਾ ਟਾਈਮ ਥੋੜਾ ਜ਼ਿਆਦਾ ਤਾਂ ਅਸੀਂ ਕੱਲ੍ਹ ਨੂੰ ਜਾਵਾਂਗੇ, ਸਾਰਾ ਗੁਰਦੁਆਰਾ ਦੇਖ ਕੇ ਆਵਾਂਗੇ, ਇੰਨਾ ਸੋਹਣਾ ਬਣ ਰਿਹਾ।
ਮੈਂ ਉੱਪਰ ਵੀ ਗਿਆ ਸੀ।
ਔਰ ਆਪਾਂ ਸਾਰੇ ਫੈਮਿਲੀ ਜਾਉਂਗੇ।
ਹਾਂ, ਕੱਲ੍ਹ ਨੂੰ ਅਸੀਂ ਸਾਰੇ ਜਾਵਾਂਗੇ ਇਕੱਠੇ ਗੁਰਦੁਆਰਾ ਸਾਹਿਬ।
ਹਾਂ, ਸਾਰੇ ਜਾਣਗੇ।
ਤੇ ਉਹਦੇ ਸਾਹਮਣੇ ਨਾ ਹੋਮਲੈਂਡ ਰਮਨ ਇੰਨਾ ਸੋਹਣਾ ਲੱਗ ਰਿਹਾ ਤਾਂ ਲਾਈਟਾਂ ਹੀ ਲਾਈਟਾਂ। ਕੱਲ੍ਹ ਨੂੰ ਆਪਾਂ ਹੋਮਲੈਂਡ ਵੀ ਘੁੰਮ ਕੇ ਆਵਾਂਗੇ, ਠੀਕ ਆ?
ਕਿਹੜਾ?
ਹਾਂ, ਸਾਹਮਣੇ ਆ ਉੱਥੇ ਇੰਨੀ ਲਾਈਟਾਂ ਹੀ ਲਾਈਟਾਂ।
ਜੂ ਵੀ ਜਾਉਂਗੇ, ਜੂ ਜੂ।
ਨੀਚੇ ਤੋਂ ਲਾਉਂਗਾ ਉਹ ਸਾਹਮਣੇ ਬਿਲਡਿੰਗ।
ਜੂ ਵੀ ਜਾਵਾਂਗੇ ਸ਼ਾਮ ਨੂੰ, ਦੇਖਾਂਗੇ ਹੋਮਲੈਂਡ ਦਾ ਹਨਾ, ਸ਼ਾਮ ਨੂੰ
ਜਿਹੜਾ ਉਹ ਬਿਲਡਿੰਗ ਜੀ ਬਣੀ ਵੀ ਆ।
ਹਾਂਜੀ, ਕੱਲ ਸ਼ਾਮ ਨੂੰ ਜਾਉਂਗੇ ਹੋਮਲੈਂਡ।
ਦੇਖਿਆ, ਕਿਉਂਕਿ ਨਾ ਇੱਥੇ ਸ਼ਾਮ ਨੂੰ ਘੁੰਮਣ ਦਾ ਮਜ਼ਾ ਏ,
ਬਹੁਤ ਮਜ਼ਾ।
ਦਿਨ ਚ ਨਹੀਂ ਨਿਕਲ ਹੁੰਦਾ ਸ਼ਾਮ ਨੂੰ।
ਬਹੁਤ ਮਜ਼ਾ ਏ। ਨਾ ਦਿਨ ਚ ਤਾਂ ਬਹੁਤ ਧੁੱਪ ਪੈਂਦੀ ਹੈ। ਚਲੋ
ਤੇ ਪੂਜੀ ਘਰ ਮੰਮਾ।
ਉਹ ਦੇਖੋ ਹਰਮਨ ਨੇ ਸਾਰੇ ਖਾਣੀਆਂ ਸਿੱਖਦਾ, ਵਧੀਆ ਗੱਲ ਆ। ਨਿਆਣਾ ਚਾਹੇ ਖੰਡਾਵੇ ਗੇਰੇ ਹਨਾ, ਆਪ ਸਿੱਖਦਾ ਜਵਾਕ, ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ। ਆਲੋ ਹਰਮਨ।
ਜਿੰਨੀ ਕੁ ਖਾਂਦਾ ਨਾ ਆਪ ਖਾ ਲੈਂਦਾ ਥੋੜੀ ਬਹੁਤੀ।
ਅੱਧੀ ਡੋਲਣੀ ਆ ਪਹਿਲਾਂ ਉਸਨੇ।
ਅਸੀਂ ਸਾਰੇ ਖਾਣ ਬਹਿ ਗਏ ਤੇ ਸਾਨੂੰ ਦੇ ਕੇ ਸਭ ਤੇ ਐਂਡ ਚ ਅਮਨ ਖਾਊਗੀ ਰੋਟੀ। ਅਮਨ ਸਭ ਦੇ ਸਾਰਿਆਂ ਨੂੰ ਖਿਲਾ ਕੇ ਬੀਬੀ ਕਹਿੰਦੀ ਹਮੇਸ਼ਾ ਆਪ ਬਾਅਦ ਚ ਖਾਂਦੀ ਹੈ ਨਾ ਬੀਬੀ।
ਹਾਂਜੀ।
ਔਰ ਬਹੁਤ ਸਾਊ ਹੈ ਬਈ, ਬਹੁਤ ਵਧੀਆ। ਸਾਰਿਆਂ ਦੀ ਮੇਰੀਆਂ ਜਿੰਨੀਆਂ ਵੀ ਭਰਜਾਈਆਂ, ਮਤਲਬ ਬਲਾੜੀ ਵੀ ਹੈ ਇੱਕ ਹੋਰ ਵੀ ਹਨਾ, ਤੇ ਸਾਰੀਆਂ ਸਾਊ ਨੇ। ਵੀਡੀਓ ਸਟਾਰਟ ਨਹੀਂ ਹੋਈ, ਮੈਂ ਪਹਿਲੇ ਬੋਲਣ ਲੱਗੀ। ਅਸੀਂ ਨਾ ਹੁਣ ਖਾ ਕੇ ਰੋਟੀ ਆਪਦਾ ਇੱਥੇ ਆਏ ਆ ਘੁੰਮਣ, ਤੇ ਘਰ ਦੇ ਸਾਹਮਣੇ ਹੀ, ਉਹ ਸਾਹਮਣੇ ਤਾਂ ਘਰ ਹੈ, ਸਾਹਮਣੇ ਗੁਰਦੁਆਰਾ ਸਾਹਿਬ, ਇੱਧਰ ਰੈਸਟੋਰੈਂਟ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਏ, ਬਹੁਤ ਜ਼ਿਆਦੇ।
ਹਾਂਜੀ ਹਾਂਜੀ, ਰੈਸਟੋਰੈਂਟ।
ਇੱਥੇ ਕੌਫੀ ਦਾ ਕੱਪ 150 ਦਾ ਹਨਾ।
ਹਾਂਜੀ, 150।
150 ਡੇਡ।
ਅਸੀਂ ਬਈ ਸੈਰ ਕਰਾ ਦਾਂਗੇ, ਪਰ ਖਾਲੀ ਪਾਣੀ ਪੀ ਕੇ ਆਵਾਂਗੇ ਜੀ।
ਡੇਢ ਢਾਈ ਸੌ।
ਆਪਾਂ ਆ ਗਏ ਘਰੇ ਹੁਣ ਬੀਬੀ
ਗਗਨ ਕਲਪਾ ਚਿੱਟੇ ਰੰਗ ਦੀ ਹੁੰਦੀ ਸੀ
ਗਗਨ। ਹਾਂ, ਚਿੱਟੇ ਰੰਗ ਦੀ ਹੁੰਦੀ ਸੀ।
ਜੇ ਇੱਕ ਨੇ ਖੜਾ ਤੀ ਦੂਈ ਨੇ ਉਹ ਤਾਂ ਪਹਿਲਾਂ ਚੱਕ ਲਿਆ ਨਹੀਂ।
ਹਾਂ।
ਦੂਈ ਨੇ ਖੜਾ ਤੀ ਦੂਈ ਲੈ ਗਈ ਇੱਕ ਦੂਏ ਤੇ ਪਹਿਲਾਂ, ਹੈਨਾ?
ਹਾਂ, ਚਿੱਟੀ ਚਿੱਟੀ ਸਕੂਟਰੀ ਹੁੰਦੀ ਸੀ ਸਾਡੇ ਕੋਲ ਵੀ।
ਹਾਂ, ਚਿੱਟੀ ਦੀ ਹੈ ਨਾ।
ਹਾਂ, ਚਿੱਟੀ ਹੁੰਦੀ ਸੀ। ਚਲੋ ਜੀ, ਆਪਾਂ ਘੁੰਮ ਆਏ ਤੇ ਘਰ ਦੇ ਸਾਹਮਣੇ ਹੀ ਨਾ ਇੱਥੇ ਇੰਨੇ ਇੰਨੇ ਸੋਹਣੇ ਰੈਸਟੋਰੈਂਟ ਬੀਬੀ। ਉਹ ਸਿਰੇ ਵਾਲਾ ਨਾ ਇੰਨਾ ਸੋਹਣਾ। ਅਮਨ ਕਹਿੰਦੀ ਨਾ ਇੱਥੇ ਕੱਪ 150 ਦਾ ਏ। ਮੈਂ ਕਿਹਾ 150 ਦੀ ਤਾਂ ਆਪਾਂ ਕਿੰਨੇ ਗਲਾਸ ਬਣਾ ਲਾਂਗੇ ਘਰੇ।
ਕੌਫੀ ਦਾ।
ਪੀਜ਼ਾ ਨਹੀਂ ਖਾਇਆ ਕਰ, ਖਾ ਹੁਣ ਰੋਟੀ ਖਾ ਲਓ।
ਨਾ ਪੀਜ਼ਾ ਨਾ ਹੁਣ ਨਹੀਂ, ਕੱਲੂ ਦੇਖਾਂਗੇ।
ਹਾਂ, ਰੋਟੀ ਖਾ ਲਓ।
ਅਸੀਂ ਤਾਂ ਉੱਥੇ ਹੀ ਜਾ ਕੇ ਪੀਜ਼ਾ ਖਾਵਾਂਗੇ, ਨਾਲੇ ਵੀਡੀਓ ਬਣਾਵਾਂਗੇ।
ਹਾਂ।
ਘਰ ਦੇ ਸਾਹਮਣੇ ਨਾ ਇੰਨੇ ਇੰਨੇ ਵਧੀਆ ਰੈਸਟੋਰੈਂਟ।
ਡੋਮੀਨੋਸ,
ਹਾਂ, ਡੋਮੀਨੋਜ਼।
ਡੋਮੀਨੋਸ।
ਤੇ ਆਪਣਾ ਵਲੌਗ ਆਪਾਂ ਐਂਡ ਕਰਦੇ ਆ। ਸਾਹਮਣੇ ਨਾ ਮੈਨੂੰ ਬੜਾ ਸਾਰਾ ਸ਼ੀਸ਼ਾ ਮਿਲ ਗਿਆ ਹੁਣ ਵੀਡੀਓ ਬਣਾਉਣ ਨੂੰ। ਤੇ ਹੁਣ ਮਿਲਾਂਗੇ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ ਜੀ। ਸਾਡਾ ਫੁੱਲ ਲੱਗਿਆ ਪਿਆ, ਮਸਤੀਆਂ ਫੁੱਲ ਕਰ ਰਹੇ। ਕੱਲ੍ਹ ਨੂੰ ਅਸੀਂ ਹੋਮਲੈਂਡ ਵੀ ਘੁੰਮ ਕੇ ਆਵਾਂਗੇ, ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ।